ਸਰਦਾਰ ਅਮਰੀਕ ਸਿੰਘ ਜੀ, ਆਪਣੀ ਬਾਣੀ ਦੇ ਉੱਤੇ ਜਰਾ ਕੰਟਰੋਲ ਕਰੋ। ਇਹ ਗਾਲਾਂ ਕੱਢਣੀਆਂ ਮੈਨੂੰ ਵੀ ਆਉਂਦੀਆਂ ਨੇ ਤੇ ਜੁੱਤੀਆਂ ਵੀ ਮਾਰਨੀਆਂ ਆਉਂਦੀਆਂ ਨੇ, ਬਾਅਦ ਚ ਨਾ ਕਿਹੋ। ਆ ਜਿਹੜੀ ਤੁਸੀਂ ਗਾਲ ਕੱਢੀ ਹੈ ਨਾ, ਇਹ ਰਿਕਾਰਡ ਹੋ ਗਈ ਮੇਰੇ ਕੋਲ। ਇਹ ਸਮਝ ਲਓ, ਆਪਣੇ ਆਪ ਨੂੰ ਸੁਧਾਰ ਲਵੋ, ਨਹੀਂ ਤਾਂ ਹੋਏ ਨਾ ਕਿਤੇ ਫਿਰ ਹੋਰ ਭੁਗਤੀਏ ਜਾ ਕੇ। ਇਹ ਸਮਝ ਲਓ, ਥੋੜੇ ਲਫ਼ਜ਼ਾਂ 'ਚ ਬਹੁਤੀ ਗੱਲ ਕਹਿ ਦਿੰਦਾ ਮੈਂ ਕਿ ਕੱਢਣੀਆਂ ਮੈਨੂੰ ਵੀ ਆਉਂਦੀਆਂ ਨੇ, ਤਾਂ ਮੁੜ ਕੇ ਤੈਨੂੰ ਰਸਤਾ ਨਹੀਂ ਲੱਭਣਾ। ਤੂੰ ਜਿਹੜਾ ਚੌਧਰੀ ਬਣਿਆ ਫਿਰਦਾ, ਮੈਂ ਚੌਧਰਾਹਟ ਤੇਰੀ 1 ਮਿੰਟ ਲਾਉਣਾ, ਕੱਢ ਦੇਣੀ ਹੈ। ਤੂੰ ਸਮਝ ਜਾ ਮੇਰੀ ਗੱਲ ਨੂੰ, ਇਹ ਤੇਰੇ ਐਕਸ਼ਨ ਦਾ ਰਿਐਕਸ਼ਨ ਨਹੀਂ।
ਇਹ ਇੱਕ ਵਾਰੀ ਕੰਮ ਨਹੀਂ ਕਰਦੇ ਇਹਨਾਂ ਨੂੰ, ਕੋਈ ਵੀ ਹੈ ਸਰਕਾਰੀ ਦਾਇਰੇ ਵਾਲਾ ਕਦੀ ਦੇਖ ਲਿਓ, ਇੱਕ ਵਾਰੀ ਕੰਮ ਕੰਪਲੀਟ ਨਹੀਂ ਕਰਨਾ ਇਹਨਾਂ ਨੇ। ਮਾੜਾ ਜਿਹਾ ਠੇਕਾ ਠੱਪਾ ਕਰਨਾ, ਗਾਂਹ ਜਾਣਾ, ਕੱਲ ਕਰਾਂਗੇ ਬਾਕੀ ਦਾ।
ਲਾਰੇ ਲਾ ਜਾਣਾ ਜੀ।
ਲੇਟ ਨਹੀਂ ਕੱਢੋ।
ਉਹ ਤਾਂ ਮਹਾ ਗੰਦਾ ਨੂੰ ਜਿਤਾ ਕੇ ਤੇ ਗਲਤੀ ਕੀਤੀ ਸਾਲੇ ਨੂੰ।
ਆਓ ਲੈਟ ਲਾਈ।
ਇੱਕ ਮਿੰਟ। ਇਹ ਵਾਰਡ ਨੰਬਰ 43 ਦੇ ਜਿੰਨੇ ਵੀ ਮੈਂਬਰ ਹੈ ਨਾ ਆਮ ਆਦਮੀ ਪਾਰਟੀ ਦੇ, ਮੈਂ ਉਹਨਾਂ ਲਈ ਇੱਕ ਰਿਕਾਰਡਿੰਗ ਭੇਜੀ ਹੈ। ਪਹਿਲਾਂ ਇਹ ਜਿਹੜਾ ਮੀਕਾ ਮੀਕਾ ਆਪਣੇ ਆਪ ਨੂੰ ਚੌਧਰੀ ਬਹੁਤਾ ਵੱਡਾ ਸਮਝਦਾ ਨਾ, ਇਹ ਕਿਤੇ ਉੱਥੇ ਰਸਤੇ ਦੇ ਵਿੱਚ ਗੱਲ ਕਰਦਾ ਪਿਆ। ਉਹ ਮੁੰਡਾ ਮੈਨੂੰ ਕੰਪਲੇਂਟ ਦੇ ਗਿਆ, ਉਹਨੇ ਮਹੱਲੇ ਦੀ ਕੰਪਲੇਂਟ ਦਿੱਤੀ ਹੈ ਕਿ ਮੇਰਾ ਸੀਵਰੇਜ ਬੈਠਿਆ, ਇਹਦਾ ਰਿਸ਼ਤੇਦਾਰ ਹੀ ਹੈ, ਸ਼ਾਮ ਨੂੰ ਦੇ ਗਿਆ 8:30 ਵਜੇ ਨਾਲ। ਉਹਦੀ ਮੈਂ ਕੰਪਲੇਂਟ ਉਸੇ ਵੇਲੇ ਫਾਰਵਰਡ ਕਰ ਦਿੱਤੀ ਹੈ ਔਰ ਉਹਦੇ ਸਾਹਮਣੇ ਫਾਰਵਰਡ ਕੀਤੀ। ਉਹ ਬੈਠਾ ਸੀ ਇੱਥੇ, ਇਹ ਉਹਦੇ ਨਾਲ ਬੈਠ ਕੇ ਕਿਤੇ ਉੱਥੇ ਗੱਲਾਂ ਕਰਦਾ ਪਿਆ ਔਰ ਇਹਨੂੰ ਇਹ ਨਹੀਂ ਪਤਾ ਲੱਗਾ ਕਿ ਮੇਰੀ ਜਿਹੜੀ ਰਿਕਾਰਡਿੰਗ ਹੈ ਉਹ ਹੋ ਗਈ ਹੈ। ਅੱਛਾ, ਜਾਂ ਤਾਂ ਇਹਨੇ ਜਾਣ ਕੇ ਉਹ ਰਿਕਾਰਡਿੰਗ ਭੇਜੀ ਵੀ ਹੈ ਮੈਨੂੰ, ਦੋ ਬਲੈਂਕ ਭੇਜੀਆਂ ਨੇ, ਇੱਕ ਜਿਹੜੀ ਹੈ ਉਹਦੇ ਵਿੱਚ ਇਹ ਬੋਲਦਾ ਪਿਆ ਔਰ ਇਹ ਮੈਨੂੰ ਇਹ ਗਾਲਾਂ ਕੱਢਦਾ ਪਿਆ। ਇਹ ਉਹ ਬੰਦਾ ਹੈ ਕਿ ਜਿਹੜਾ ਤੁਰਦਾ ਨਹੀਂ ਸੀ, ਲੱਖ ਰੁਪਈਆ ਮੰਗਦਾ ਸੀ ਸਾਡੇ ਕੋਲੋਂ ਮੇਰੇ ਇਲੈਕਸ਼ਨ ਦੇ ਵਿੱਚ ਤੁਰਨ ਲਈ। ਇਹਨੂੰ ਜਦੋਂ ਬੰਦਿਆਂ ਨੇ ਮਨਾਇਆ ਤੇ ਇਹਦੀ ਸਾਡਾ ਸੌਦਾ ਜਿਹੜਾ 40,000 ਰੁਪਈਆ ਕੈਸ਼ ਲੈ ਕੇ ਤੁਰਿਆ। ਇਹ ਐਡਾ ਆਪਣੇ ਆਪ ਨੂੰ ਜਿਹੜਾ ਹੈ, ਇਹ ਮੈਂਬਰ ਸਮਝਦਾ ਆਮ ਆਦਮੀ ਪਾਰਟੀ ਦਾ, ਔਰ ਆਮ ਆਦਮੀ ਪਾਰਟੀ ਦਾ ਅਜੇ ਤੱਕ ਸਵਾਰਿਆ ਕੀ ਇਹਨੇ? ਇਹਨੇ ਇੱਕ ਵੀ ਕੰਮ ਜਿਹੜਾ ਪਾਰਟੀ ਦੀ ਫੇਵਰ 'ਚ ਕੀਤਾ ਹੋਏ? ਇਸ ਬੰਦੇ ਨੇ ਪੈਸੇ ਲੈ ਕੇ ਵੀ ਸਾਡਾ ਵਿਰੋਧ ਕੀਤਾ ਔਰ ਅੰਦਰ ਖਾਤੇ ਸ਼ਰਾਬ ਵੀ ਲਈ, ਪੈਸੇ ਵੀ ਲਏ, ਔਰ ਦੂਜਿਆਂ ਕੋਲੋਂ ਵੀ ਪੈਸੇ ਦੀ ਉਮੀਦ ਰੱਖਦਾ ਸੀ ਕਿ ਆਣ ਕੇ ਮੈਨੂੰ ਮਿਲਣ ਤੇ ਸਹੀ, ਮੈਂ ਵੋਟਾਂ ਉਧਰ ਪਵਾ ਦਿਆਂਗਾ। ਇਹ ਚੋਰ ਬੰਦਾ, ਇਹ ਜਿਹੜਾ ਆਪਣੇ ਆਪ ਨੂੰ ਸਾਧੂ ਦੇ ਭੇਸ 'ਚ ਫਿਰਦਾ, ਇਹ ਲੋਕਾਂ ਕੋਲੋਂ 2-200 ਰੁਪਏ ਖਾਣ ਵਾਲਾ ਬੰਦਾ, ਇਹ ਰੇਹੜੀਆਂ ਵਾਲਿਆਂ ਕੋਲੋਂ, ਕਿਤੇ ਦੁਹਾਣਿਆਂ ਵਾਲਿਆਂ ਕੋਲੋਂ, ਕਿਤੇ ਮੂੰਗਫਲੀ ਵਾਲਿਆਂ ਕੋਲੋਂ, ਕਿਤੇ ਟੈਂਕਰ ਭਰਾਉਣ ਵਾਲਿਆਂ ਕੋਲੋਂ, ਇਹ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦਾ ਵਰਕਰ ਸਮਝਦਾ ਔਰ ਇਹਨੂੰ ਵਰਕਰ ਦੀ ਵੈਲਿਊ ਨਹੀਂ ਪਤਾ ਕਿ ਵਰਕਰ ਕਿੱਦਾਂ ਕੰਮ ਕਰਦੇ ਨੇ। ਔਰ ਇਹ ਮੈਨੂੰ ਗਾਲਾਂ ਕਿੱਦਾਂ ਕੱਢ ਰਿਹਾ ਕਿ ਇਹਨੇ ਜਿੱਦਾਂ ਮੈਨੂੰ ਜਿਤਾਇਆ। ਸਾਰੇ ਮੁਹੱਲੇ ਨੂੰ ਪਤਾ ਹੈ, ਸਾਰੇ ਮਾਡਲ ਹਾਊਸ ਨੂੰ ਪਤਾ ਹੈ ਕਿ ਇਹਨੇ ਸਾਡੇ ਖਿਲਾਫ ਕੀ ਕੀ ਕਰਤੂਤਾਂ ਕੀਤੀਆਂ ਨੇ, ਔਰ ਹੋਰ ਵੀ ਬਹੁਤ ਸਾਰੇ ਬੰਦੇ ਨੇ ਜਿਹੜਾ ਨੇ ਸਾਡੇ ਖਿਲਾਫ ਕਰਤੂਤਾਂ ਕੀਤੀਆਂ ਨੇ। ਇਹ ਉਹ ਬੰਦਾ ਜਿਹੜਾ ਪੈਸੇ ਲੈ ਕੇ 40,000 ਰੁਪਇਆ ਕੈਸ਼, 50 ਬੰਦੇ ਗਵਾਹ ਨੇ ਇਸ ਚੀਜ਼ ਦੇ ਕਿ ਪੈਸੇ ਲੈ ਕੇ ਵੀ ਸਾਡੇ ਨਾਲ ਨਹੀਂ ਤੁਰਿਆ, ਔਰ ਇਹ ਸਾਨੂੰ ਗਾਲਾਂ ਕੱਢਦਾ। ਔਰ ਤੁਸੀਂ ਸਾਰੇ ਇਸ ਗੱਲ ਦਾ ਫੈਸਲਾ ਕਰੋ ਜਿਹੜੇ ਆਮ ਆਦਮੀ ਪਾਰਟੀ ਦੇ ਮੈਂਬਰ ਹੋ ਕਿ ਇਹਦਾ ਕੀ ਇਹਦਾ ਹੱਲ ਕੱਢਣਾ ਚਾਹੀਦਾ, ਇਹਨੂੰ ਕੀ ਇਹਦਾ ਮਤਲਬ ਇਹਦਾ ਨਤੀਜਾ ਇਹਦਾ ਕੱਢ ਕੇ ਦਈਏ ਇਹਨੂੰ। ਦੇਖੋ, ਗਾਲਾਂ ਮੈਨੂੰ ਵੀ ਕੱਢਣੀ ਆਉਂਦੀਆਂ, ਮੈਂ ਕੋਈ ਬੱਚਾ ਨਹੀਂ ਜਾਂ ਮੈਂ ਸਮਾਜ 'ਚ ਨਹੀਂ ਰਹਿੰਦਾ ਜਾਂ ਮੈਂ ਕਿਤੇ ਬਾਹਰਲੇ ਦੇਸ਼ੋਂ ਆਇਆ ਵਾਂ, ਮੈਨੂੰ ਵੀ ਪੰਜਾਬੀ ਆਉਂਦੀ ਹੈ, ਮੈਂ ਵੀ ਇਹਨੂੰ ਗਾਲਾਂ ਕੱਢ ਸਕਦਾ, ਇਹਨੂੰ ਮੈਂ ਛਿੱਤਰ ਵੀ ਮਾਰ ਸਕਦਾ ਵਾਂ। ਇਹ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦਾ। ਤੋ ਸੋ ਇਹ ਤੁਸੀਂ ਇਹ ਫੈਸਲਾ ਕਰੋ। ਮੈਂ ਤੁਹਾਨੂੰ ਸਾਰਿਆਂ ਦੇ ਸਨਮੁਖ ਇਹ ਗੱਲ ਰੱਖਦਾ, ਇਹ ਇਹਦੀ ਆਵਾਜ਼ ਹੈ। ਨਾਲ ਉਹ ਮੁੰਡਾ ਮੇਰੇ ਕੋਲ ਘਰ ਕੋ ਆਇਆ ਸੀ, ਇਹਦਾ ਰਿਸ਼ਤੇਦਾਰ ਜਿਹੜਾ ਉਹ 18 ਨੰਬਰ ਘਰ ਆ ਜਿਹਦਾ, ਮੈਨੂੰ ਨਾਂ ਉਹਦਾ ਭੁੱਲ ਗਿਆ, ਔਰ ਉਹਦੀ ਮੈਂ ਕੰਪਲੇਂਟ ਉਸੇ ਵੇਲੇ ਫਾਰਵਰਡ ਕੀਤੀ ਹੈ। ਇਹ ਤੁਸੀਂ ਸੁਣੋ ਜਰਾ ਇਹਦੀ ਰਿਕਾਰਡਿੰਗ, ਤੇ ਬਾਅਦ ਚ ਇਹ ਪਹਿਲੀ ਰਿਕਾਰਡਿੰਗ ਇਹਦੀ ਹੈ, ਮੈਂ ਬਾਅਦ ਵਿੱਚ ਮੇਰੀ ਰਿਕਾਰਡਿੰਗ ਹੈ ਜਿਹੜੀ ਮੈਂ ਭੇਜ ਰਿਹਾ ਤੁਹਾਨੂੰ। Thank you very much ਸਾਰੇ ਭਰਾਵਾਂ ਦਾ।